एस.पी.सी. ਮੈਂਬਰ ਗੁਰਚਰਨ ਸਿੰਘ ਗਰੀਵਾਲਤਾਏ ਕਹਿਣਾ ਹੈ ਕਿ ਬਲਵੰਤ ਸਿੰਘ ਰਾਜਵਾਨਾ ਮਾਮਲੇ ਦੇ ਵਿੱਚ ਉਮੀਦਾਂ ਦੇ ਬਾਵਜੂਦ ਕੋਈ ਫੈਸਲਾ ਨਹੀਂ ਹੋ ਸਕਿਆ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਬਲਵੰਤ ਸਿੰਘ ਰਾਜਵਾਨਾ ਨੂੰ ਅਜੇ ਤੱਕ ਪ੍ਰੋਲ ਨਹੀਂ ਮਿਲੀ ਪਿਛਲੇ 18 ਸਾਲ ਤੋਂ ਫਾਂਸੀ ਦੀ ਸਜ਼ਾ ਦਾ ਇੰਤਜ਼ਾਰ ਕਰ ਰਹੇ ਨੇ ਤੇ ਉੱਥੇ ਹੀ ਜੇਲ੍ਹ ਦੇ ਵਿੱਚ ਉਹਨਾਂ ਦੇ ਦਿਨ ਕੱਟਨੇ ਵਿਔਖੇ ਨੇ ਕ੍ਰਿਪਾਨ ਸਾਲਤ ਉਹ ਆਪਣੇ ਮਾਮਲੇ ਦਾ ਜਲਦੀ ਫੈਸਲਾ ਦੇ ਲਈ ਉਹ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਅਰਜ਼ੀ ਪਾ ਕੇ ਬੈਠੇ ਨੇ ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਟਰਪਤੀ ਦੇ ਕੋਲ ਵੀ ਰਹਿਮ ਦੀ ਅਪੀਲ ਕੀਤੀ ਗਈ ਪਿਛਲੇ ਦਿਨੀ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਹੁਕਮ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਜਵਾਬ ਦਿੱਤਾ ਜਾਵੇ ਨਹੀਂ ਤਾਂ ਕੋਰਟ ਸੁਣਵਾਈ ਕਰੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖਾਂ ਦਾ ਇੱਕ ਬਹੁਤ ਅਹਿਮ ਮਾਮਲਾ ਬੰਦੀ ਸਿੰਘ ਇਹ ਉਹਨਾਂ ਬੰਦੀ ਸਿੰਘਾਂ ਦੇ ਵਿੱਚ ਇੱਕ ਅਹਿਮ ਮਾਮਲਾ ਬਲਵੰਤ ਸਿੰਘ ਰਾਜਵਾਨਾ ਜਿਹੜਾ ਕਿ 29 ਸਾਲ ਤੋਂ ਜੇਲ੍ਹ ਦੇ ਅੰਦਰ ਬੰਦ ਆ ਅੱਜ ਤੱਕ ਉਹਨੂੰ ਆਫੀਸ਼ੀਅਲੀ ਇੱਕ ਵੀ ਪ੍ਰੋਲ ਨਹੀਂ ਮਿਲੀ ਤੇ ਉਹਦੇ ਬਾਰੇ 18 ਸਾਲ ਤੋਂ ਉਹ ਫਾਂਸੀ ਦੇ ਫੈਸਲੇ ਤੋਂ ਬਾਅਦ ਫਾਂਸੀ ਚੱਕੀਆਂ ਵਿੱਚ ਕੱਟ ਰਿਹਾ ਤੇ ਕਰੀਬ 5 ਸਾਲ ਤੋਂ ਰਾਜਵਾਨਾ ਸਾਹਿਬ ਵੱਲੋਂ ਵੀ ਇੱਕ ਰਿੱਟ ਪਾਈ ਗਈ ਆ ਸੁਪਰੀਮ ਕੋਰਟ ਚ ਕਿ ਮੇਰਾ ਫੈਸਲਾ ਜਲਦੀ ਕੀਤਾ ਜਾਵੇ ਉਸ ਤੋਂ ਪਹਿਲਾਂ ਸ਼ਰੂਣੀ ਕਮੇਟੀ ਨੇ ਰਾਸ਼ਟਰਪਤੀ ਕੋਲ ਰਹਿਮ ਦੀ ਫੀਲ ਪਾਈ ਤੇ ਗੱਲ ਚਲਦੀ ਚਲਦੀ ਪਹੁੰਚੀ ਪਿਛਲੇ ਦਿਨੀ ਕਿ ਆ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਹਰ ਹਾਲਤ ਦੇ ਵਿੱਚ ਇਸ ਗੱਲ ਦਾ ਜਵਾਬ ਦੇਵੇ ਤੇ ਫੈਸਲਾ ਕਰੇ ਨਹੀਂ ਫਿਰ ਕੋਰਟ ਸੁਣਵਾਈ ਕਰੇਗੀ ਸੋ ਅੱਜ ਤੇ ਬਹੁਤ ਵੱਡੀ ਆਸ ਸੀ ਕਿ ਅੱਜ ਰਾਜਵਾਨਾ ਸਾਹਿਬ ਦੇ ਸੰਬੰਧੀ ਕੋ ਫੈਸਲਾ ਆਏਗਾ ਕਿਉਂਕਿ ਰਾਜੋ ਹਾਣਾ ਸਾਹਿਬ ਆਪਣੇ ਪੂਰਨ ਤੌਰ ਤੇ ਮਨ ਬਣਾ ਕੇ ਬੈਠੇ ਨੇ ਕਿ ਮੈਨੂੰ ਫਾਂਸੀ ਦਾ ਤਖਤਾ ਦਿੱਤਾ ਜਾਵੇ ਤੇ ਸਿੱਖ ਸੰਗਤ ਜਾਂ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਸੰਗਤਾਂ ਦੀਆਂ ਭਾਵਨਾਵਾਂ ਦੇ ਤਹਿਤ ਉਹਨਾਂ ਨੂੰ ਕਿਨਾਂ ਫਾਂਸੀ ਮਾਫ ਕਰਾਉਣ ਦੇ ਲਈ ਯਾਰਾ ਜੋ ਕਰ ਚੁੱਕੀ ਹੈ ਸੋ ਅੱਜ ਇੱਕ ਦਿਨ ਸੀ ਜਦੋਂ ਇਸ ਬਾਰੇ ਫੈਸਲਾ ਆਉਣਾ ਸੀ ਹਾਈ ਕੋਰਟ ਨੇ ਕਿਹਾ ਸੀ ਪਰ ਅੱਜ ਵੀ ਇਹ ਗੱਲ ਦਾ ਜਾਣਕਾਰੀ ਮਿਲੀ ਹੈ ਕਿ ਉਹ ਕੇਸ ਜਿਹੜਾ ਜਿਵੇਂ ਕੋਰਟ ਦੇ ਅੰਦਰ ਇੱਕ ਮਦ ਹੁੰਦੀ ਹੈ ਇਨ ਲਿਸਟ ਉਹ ਇਨ ਲਿਸਟ ਨਹੀਂ ਹੋਇਆ ਤੇ ਸਾਨੂੰ ਇਹ ਆਸ ਸੀ ਕਿ ਸ਼ਾਇਦ ਸਪਲੀਮੈਂਟਰੀ ਦੇ ਵਿੱਚ ਪਾਇਆ ਜਾਵੇ ਤੇ ਰਾਤ ਦਾ ਉਹ ਸਪਲੀਮੈਂਟਰੀ ਵਿੱਚ ਵੀ ਨਹੀਂ ਪਾਇਆ ਗਿਆ ਇਹਦਾ ਮਤਲਬ ਅੱਜ ਉਹ ਕੇਸ ਦੀ ਸੁਣਵਾਈ ਨਹੀਂ ਹੋਏਗੀ ਅਗਲੀ ਤਰੀਕ ਪਾਈ ਜਾਏਗੀ ਇਹ ਤਰੀਕ ਦਰ ਤਰੀਕ ਜਿਹੜੀ ਆ ਇਹ ਸਿੱਖਾਂ ਦੇ ਲਈ ਸਿੱਖਾਂ ਦੇ ਨਿਆਂ ਹੋਣ ਦੇ ਲਈ ਸਿੱਖਾਂ ਦੇ ਫੈਸਲਾ ਕਰਨ ਲਈ ਇਹ ਤਰੀਕਾ ਦੇ ਤਰੀਕਾ ਪੈਂਦੀਆਂ ਨੇ ਜਿਹਦੇ ਨਾਲ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਪੈਂਦਾ ਅੱਜ ਅਸੀਂ ਫੇਰ ਸਮਝਦੇ ਆ ਕਿ ਇਹ ਮਾਮਲਾ ਰਾਜਵਾਨਾ ਸਾਹਿਬ ਦਾ ਫੇਰ ਲਟਕਾਇਆ ਗਿਆ ਬੜਾ ਅਫਸੋਸ ਹੈ ਕਿ ਨਿਆਂ ਦੇ ਮੰਦਰ ਵਿੱਚੋਂ ਵੀ ਲੱਗਦਾ ਇਸ ਤਰ੍ਹਾਂ ਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਪ੍ਰਭਾਵ ਦੀਨ ਕੰਮ ਹੋ ਰਿਹਾ ਸੋ ਅਸੀਂ ਚਾਹਾਂਗੇ ਕਿ ਇਸ ਦੇਸ਼ ਦੇ ਕੁਰਸੀ ਤੇ ਬੈਠੇ ਤਾਜਦਾਰ ਅਤੇ ਨਿਆਂ ਪਾਲਕਾ ਸਿੱਖਾਂ ਦੇ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜਾਵਾਂ ਦੋ ਕੁੜੀਆਂ ਚੌੜੀਆਂ ਭੁਗ ਚੁੱਕੇ ਨੇ ਭਲਵੰਤ ਸਿੰਘ ਰਾਜਵਾਨ ਇੱਕ ਸਜ਼ਾ ਦੇ ਨਾਲ ਕਈ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਦੇ ਮਾਮਲੇ ਨੂੰ ਲੈ ਕੇ ਗੰਭੀਰ ਹੋਵੇ ਕਿਉਂਕਿ ਸਿੱਖਾਂ ਦੇ ਮਨ ਦੇ ਵਿੱਚ ਬਹੁਤ ਡਾਢਾ ਅਫਸੋਸ ਹੈ ਅੱਜ ਫੇਰ ਇੱਕ ਹੋਰ ਤਰੀਕ ਪੈ ਗਈ ਹੈ